ਆਏ ਆ, ਅੱਗੇ ਬਹੁਤ ਬੁਰੀ ਹਾਲਤ ਹੈ। ਜੇ ਕੋਈ ਬੰਦਾ ਗਰੋਸਰੀ ਲੈਣਾ ਤੇ ਰੇਟ ਦੀ ਵੱਧ। ਹਾਂ ਸਰ ਜੀ, ਰੇਟ ਦੀ ਵੱਧ ਲਾਉਣਾ, ਰੇਟ ਦੀ ਵੱਧ ਲਾਉਣਾ।
ਕੋਈ ਗੱਲ ਨਹੀਂ।
ਹਾਂ, ਬਹੁਤ ਲੋਕ ਆਉਣ।
ਠੀਕ ਠੀਕ ਸਰ।
ਸਰ, ਰੇਟ ਦੀ ਵੱਧ ਲਾਉਣਾ, ਰੇਟ ਦੀ ਵੱਧ ਲਾਉਣਾ, ਰੇਟ ਦੀ ਵੱਧ ਲਾਉਣਾ। ਰੇਟ ਵੱਧ ਲਾਇਆ ਤੇ ਦੁਕਾਨ ਸੀਲ ਹੋ ਜੂ ਮਾਰਿਓ। ਹਾਂ ਹਾਂ, ਹੜ੍ਹ ਦਾ ਮੌਕਾ ਸਰ, ਮਦਦ ਕਰਨੀ ਆ ਲੋਕਾਂ ਦੀ। ਹਾਂ ਸਰ, ਰੇਟ ਦੀ ਵੱਧ ਲਾਉਣਾ ਕਿਸੇ ਚੀਜ਼ ਦਾ। ਸਾਡੀ ਰੇਟ ਦਾ ਵੱਧ ਲਾਓ, ਹੱਥ ਜੋੜ ਕੇ ਬੇਨਤੀ ਆ, ਰੇਟ ਦਾ ਵੱਧ ਲਾਓ, ਨਹੀਂ ਤੇ ਕੰਮ ਸੀਲ ਹੋ ਜਾਣਾ ਜੇ। ਹਾਂ, ਸਭ ਨੂੰ ਬੇਨਤੀ ਆ। ਹਾਂ ਸਾਡੀ ਰੇਟ ਦਾ ਵੱਧ ਲਾਇਓ। ਹਾਂ, ਬਹੁਤ ਬਹੁਤ ਗਾੜੀ ਪਾਣੀ ਆਇਆ, ਲੋਕਾਂ ਦੀ ਮਜਬੂਰੀ ਬਣਨੀ ਆ। ਪਲੀਜ਼ ਕੇ ਰੇਟ ਦੀ ਵੱਧ ਲਾਉਣਾ। ਹਾਂ ਹਾਂ ਸਰ, ਰੇਟ ਰੇਟ ਦੀ ਵੱਧ ਲਾਉਣਾ ਜੀ, ਖਿਆਲ ਰੱਖਣਾ ਕਿ ਇਹਦਾ ਕਿਸੇ ਦਾ ਲਾਮਾ ਨਾ ਆਵੇ। ਅੱਗੇ ਬਹੁਤ ਭੀੜ ਬੜੀ ਪਈ ਆ, ਰੇਟ ਦਾ ਵੱਧ ਲਾਇਓ। ਹਾਂ ਹਾਂ ਹਾਂ।
ਨਹੀਂ ਸਰ।
ਜ਼ਿਮੀਂਦਾਰ ਵਿਚਾਰੀ ਵੱਡੀ ਉਮਰ ਹੋਏ, ਨਵਾਂ ਨਰੋਆ।
ਸਰ, ਰੇਟ ਨਹੀਂ ਲਾਉਣਾ ਵੱਧ ਕਿਸੇ ਨੂੰ। ਸਾਡੀ ਰੇਟ ਦਾ ਲਾਓ ਕਿਸੇ ਨੂੰ ਵੱਧ ਕਿਸੇ ਚੀਜ਼ ਦਾ। ਬਹੁਤ ਜ਼ਿਆਦਾ ਪਾਣੀ ਅੱਗੇ, ਲੋਕ ਆਉਣਗੇ, ਰੇਟ ਦੀ ਵੱਧ ਲਾਉਣਾ। ਹਾਂ, ਉਦੋਂ ਵੇਖੀ ਜਾਂਦਾ ਨਿਊ ਬੇਕਰੀ ਕੀ ਹੈ ਨਿਊ। ਸਾਡੀ ਰੇਟ ਨਹੀਂ ਵੱਧ ਲਾਉਣਾ ਕਿਸੇ ਨੂੰ, ਰੇਟ ਨਹੀਂ ਸਰ, ਰੇਟ ਨਾ ਕਿਸੇ ਨੂੰ ਵੱਧ ਲਾਇਓ, ਰੇਟ ਨਾ ਵੱਧ ਲਾਇਓ ਜੀ। ਸਰ, ਰੇਟ ਨਹੀਂ ਵੱਧ ਲਾਉਣਾ ਕਿਸੇ ਨੂੰ। ਹਾਂ, ਲੋਕ ਵਿਚਾਰੇ ਕਹਿ ਰਹੇ ਸਾਡੇ ਕੋਲ ਰੇਟ ਵੱਧ ਲਾ ਦੇ। ਪਲੀਜ਼ ਹੱਥ ਜੋੜ ਕੇ ਬੇਨਤੀ ਹੈ, ਹੱਥ ਜੋੜ ਕੇ ਬੇਨਤੀ ਹੈ ਜੀ, ਰੇਟ ਨਹੀਂ ਵੱਧ ਲਾਉਣਾ ਕਿਸੇ ਨੂੰ। ਹਾਂ, ਇਹਨਾਂ ਦੇ ਸਰ, ਰੇਟ ਨਹੀਂ ਵੱਧ ਲਾਉਣਾ। ਸ਼ਾਹ ਜੀ, ਰੇਟ ਨਹੀਂ ਵੱਧ ਲਾਉਣਾ ਅੱਜ। ਹਾਂ, ਖਿਆਲ ਰੱਖਣਾ ਬਸ। ਸਾਡੀ ਬੇਨਤੀ ਜੇ, ਰੇਟ ਨਾ ਵੱਧ ਲਾਇਓ, ਅੱਗੇ ਪਾਣੀ ਆ ਗਿਆ ਬਹੁਤ, ਨਜਾਇਜ਼ ਫਾਇਦਾ ਨਹੀਂ ਉਠਾਉਣਾ। ਹਾਂ ਹਾਂ, ਰੇਟ ਨਹੀਂ ਵੱਧ ਲਾਉਣਾ ਜੀ, ਰੇਟ ਨਹੀਂ ਵੱਧ ਲਾਉਣਾ। ਖਿਆਲ ਰੱਖਿਓ, ਅੱਗੇ ਹੜ੍ਹ ਆ ਗਿਆ, ਰੇਟ ਨਹੀਂ ਵੱਧ ਲਾਉਣਾ ਕਿਸੇ ਨੂੰ। ਹਾਂ ਕੀ ਹਾਲ ਜੀ? ਠੀਕ ਹੋ? ਹੋ ਜਾਓ। ਕਰਿਆਨੇ ਵਾਲੀ ਦੁਕਾਨ ਦੇਖਣੀ ਬਸ। ਸਤਿ ਸ਼੍ਰੀ ਅਕਾਲ। ਹਮ ਤਾਂ ਕੁੜੀਆਂ ਦੀ ਸੀ ਉਹ ਵੀ ਵਿੱਚ ਇਸ ਕਰਿਆਨਾ ਹੈ। ਸਤਿ ਸ਼੍ਰੀ ਅਕਾਲ ਜੀ। ਸ਼ਾਹ ਜੀ, ਸ਼ਾਹ ਜੀ, ਸ਼ਾਹ ਜੀ, ਕਿਸੇ ਨੂੰ ਰੇਟ ਨਾ ਵੱਧ ਲਾਇਓ। ਪਿੱਛੇ ਹੜ੍ਹ ਆਇਆ, ਕਿਸੇ ਦਾ ਨਜਾਇਜ਼ ਫਾਇਦਾ ਨਹੀਂ ਉਠਾਉਣਾ। ਹਾਂ, ਇੱਕ ਪੈਸਾ ਵੱਧ ਨਾ ਲਾਇਓ। ਹਾਂ, ਨਹੀਂ ਤਾਂ ਫਿਰ ਐਕਸ਼ਨ ਕਰਾਂਗੇ, ਕੀ ਫਾਇਦਾ। ਹਾਂ ਹਾਂ ਹਾਂ। ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਹੈ? ਠੀਕ ਠਾਕ।
ਉੱਥੇ ਸਮਾਧੀ ਚੌਂਕ ਦੇ ਵਿੱਚ ਤਾਲਮੇਲ ਕਰੋ।
ਸਰ, ਰੇਟ ਨਾ ਵੱਧ ਲਾਇਓ।
ਇੱਥੇ ਕੋਈ ਕੰਮ ਨਹੀਂ ਵੱਧਦਾ।
ਹਾਂ, ਪਿੱਛੇ ਹੜ੍ਹ ਆਇਆ, ਪਲੀਜ਼ ਖਿਆਲ ਰੱਖਿਓ।
ਸਾਡੀ ਆਪਣੀ ਦੁਕਾਨ, ਆਪਣਾ ਕੰਮ।
ਬਸ ਤੁਹਾਨੂੰ ਬੇਨਤੀ ਕਰਨੀ ਹੱਥ ਜੋੜ ਕੇ। ਹਾਂ ਸਰ ਜੀ, ਰੇਟ ਰੇਟ ਦੀ ਵੱਧ ਲਾਉਣਾ, ਬਸ ਇਹਦੀ ਬੇਨਤੀ ਕਰ। ਹਾਂ, ਉਹ ਆਏ ਨਹੀਂ ਇੱਥੇ ਕਿਤੇ, ਗੁਰਪ੍ਰੀਤ ਨਹੀਂ ਹੁੰਦੇ। ਆਏ ਆ, ਅੱਗੇ ਬਹੁਤ ਬੁਰੀ ਹਾਲਤ ਹੈ। ਜੇ ਕੋਈ ਬੰਦਾ ਗਰੋਸਰੀ ਲੈਣਾ ਤਾਂ ਰੇਟ ਦੀ ਵੱਧ। ਹਾਂ ਸਰ ਜੀ, ਰੇਟ ਦੀ ਵੱਧ ਲਾਉਣਾ, ਰੇਟ ਦੀ ਵੱਧ ਲਾਉਣਾ।
ਕੋਈ ਗੱਲ ਨਹੀਂ, ਠੀਕ ਠੀਕ ਸਰ।
ਹਾਂ, ਬਹੁਤ ਲੋਕ ਆਉਣ। ਸਰ, ਰੇਟ ਦੀ ਵੱਧ ਲਾਉਣਾ, ਰੇਟ ਦੀ ਵੱਧ ਲਾਉਣਾ, ਰੇਟ ਦੀ ਵੱਧ ਲਾਉਣਾ। ਰੇਟ ਵੱਧ ਲਾਇਆ ਤੇ ਦੁਕਾਨ ਸੀਲ ਹੋ ਜੂ ਮਾਰਿਓ। ਹਾਂ ਹਾਂ, ਹੜ੍ਹ ਦਾ ਮੌਕਾ ਸਰ, ਮਦਦ ਕਰਨੀ ਆ ਲੋਕਾਂ ਦੀ। ਹਾਂ ਸਰ, ਰੇਟ ਦੀ ਵੱਧ ਲਾਉਣਾ ਕਿਸੇ ਚੀਜ਼ ਦਾ।
ਸਾਡੀ ਰੇਟ ਨਾ ਵੱਧ ਲਾਓ, ਹੱਥ ਜੋੜ ਕੇ ਬੇਨਤੀ ਆ, ਰੇਟ ਨਾ ਵੱਧ ਲਾਇਓ, ਨਹੀਂ ਤੇ ਕੰਮ ਸੀਲ ਹੋ ਜਾਣਾ ਜੇ। ਹਾਂ, ਸਭ ਨੂੰ ਬੇਨਤੀ ਆ। ਹਾਂ ਸਾਡੀ ਰੇਟ ਨਾ ਵੱਧ ਲਾਇਓ। ਹਾਂ, ਬਹੁਤ ਬਹੁਤ ਗਾੜੀ ਪਾਣੀ ਆਇਆ, ਲੋਕਾਂ ਦੀ ਮਜਬੂਰੀ ਬਣਨੀ ਆ। ਪਲੀਜ਼ ਕੇ ਰੇਟ ਦੀ ਵੱਲ ਲਾਉਣਾ। ਹਾਂ ਹਾਂ ਸਰ, ਰੇਟ ਰੇਟ ਦੀ ਵੱਧ ਲਾਉਣਾ ਜੀ, ਖਿਆਲ ਰੱਖਣਾ ਕਿਸੇ ਦਾ ਕਿਸੇ ਦਾ ਲਾਮਾ ਨਾ ਆਵੇ। ਅੱਗੇ ਬਹੁਤ ਭੀੜ ਬੜੀ ਪਈ ਆ, ਰੇਟ ਦਾ ਵੱਧ ਲਾਇਓ। ਹਾਂ ਹਾਂ ਹਾਂ
ਦਰਿਆ ਦੇ ਕੰਢੇ ਤੇ ਵੀ ਚਲੇ ਜਾਓ, ਉਧਰ ਵੀ ਜਿੰਦਾ ਹੋਏ ਤੇਰੀ ਵੱਡੀ ਉਮਰ ਹੋਏ, ਨਵਾਂ ਨਰੋਆ।
ਸਰ, ਰੇਟ ਦੀ ਲਾਉਣਾ ਵੱਧ ਕਿਸੇ ਨੂੰ, ਸਾਡੀ ਰੇਟ ਦਾ ਲਾਓ ਕਿਸੇ ਨੂੰ ਵੱਧ ਕਿਸੇ ਚੀਜ਼ ਦਾ। ਬਹੁਤ ਜ਼ਿਆਦਾ ਪਾਣੀ ਅੱਗੇ ਲੋਕ ਆਉਣਗੇ, ਰੇਟ ਦੀ ਵੱਲ ਲਾਉਣਾ। ਹਾਂ, ਉਦੋਂ ਵੇਖੀ ਜਾਂਦਾ ਨਿਊ ਬੇਕਰੀ ਕੀ ਹੈ, ਨਿਊ ਸੀ। ਸਾਡੀ ਰੇਟ ਨਹੀਂ ਵੱਧ ਲਾਉਣਾ ਕਿਸੇ ਨੂੰ, ਰੇਟ ਨਹੀਂ ਸਰ, ਰੇਟ ਨਾ ਕਿਸੇ ਨੂੰ ਵੱਧ ਲਾਇਓ, ਰੇਟ ਨਾ ਵੱਧ ਲਾਇਓ ਜੀ। ਸਰ, ਰੇਟ ਨਹੀਂ ਵੱਧ ਲਾਉਣਾ ਕਿਸੇ ਨੂੰ। ਹਾਂ, ਲੋਕ ਵਿਚਾਰੇ ਕਹਿ ਰਹੇ ਸਾਡੇ ਕੋਲ ਰੇਟ ਵੱਧ ਲਾ ਦੇ। ਪਲੀਜ਼ ਹੱਥ ਜੋੜ ਕੇ ਬੇਨਤੀ ਹੈ, ਹੱਥ ਜੋੜ ਕੇ ਬੇਨਤੀ ਆ ਜੀ, ਰੇਟ ਨਹੀਂ ਵੱਧ ਲਾਉਣਾ ਕਿਸੇ ਨੂੰ। ਹਾਂ, ਇੱਧਰ ਦੇਖੋ ਸਰ, ਰੇਟ ਨਹੀਂ ਵੱਧ ਲਾਉਣਾ। ਸ਼ਾਹ ਜੀ, ਰੇਟ ਨਹੀਂ ਵੱਧ ਲਾਉਣਾ ਅੱਜ। ਹਾਂ, ਖਿਆਲ ਰੱਖਣਾ ਬਸ। ਸਾਡੀ ਬੇਨਤੀ ਜੇ ਰੇਟ ਨਾ ਵੱਧ ਲਾਇਓ, ਅੱਗੇ ਪਾਣੀ ਆ ਗਿਆ ਬਹੁਤ, ਨਜਾਇਜ਼ ਫਾਇਦਾ ਨਹੀਂ ਉਠਾਉਣਾ। ਹਾਂ ਹਾਂ ਰੇਟ ਨਹੀਂ ਵੱਧ ਲਾਉਣਾ ਜੀ, ਰੇਟ ਨਹੀਂ ਵੱਧ ਲਾਉਣਾ, ਖਿਆਲ ਰੱਖਿਓ, ਅੱਗੇ ਹੜ੍ਹ ਆ ਗਿਆ, ਰੇਟ ਨਹੀਂ ਵੱਧ ਲਾਉਣਾ ਕਿਸੇ ਨੂੰ। ਹਾਂ, ਕੀ ਹਾਲ ਜੀ? ਠੀਕ ਹੋ? ਹਾਂਜੀ, ਕਰਿਆਨੇ ਵਾਲੀ ਦੁਕਾਨ ਦੇਖਣੀ ਬਸ। ਸਤਿ ਸ਼੍ਰੀ ਅਕਾਲ। ਅੰਦਰ ਕੁੜੀਆਂ ਦੀ ਬੱਚੀ ਉਹ ਵਿੱਚ ਇਸ ਕਰਾਨਾ ਹੈ।
ਸਤਿ ਸ਼੍ਰੀ ਅਕਾਲ ਜੀ। ਸ਼ਾਹ ਜੀ, ਸ਼ਾਹ ਜੀ, ਸ਼ਾਹ ਜੀ, ਕਿਸੇ ਨੂੰ ਰੇਟ ਨਾ ਵੱਧ ਲਾਇਓ। ਪਿੱਛੇ ਹੜ੍ਹ ਆਇਆ, ਕਿਸੇ ਦਾ ਨਜਾਇਜ਼ ਫਾਇਦਾ ਨਹੀਂ ਉਠਾਉਣਾ। ਹਾਂ, ਇੱਕ ਪੈਸਾ ਵੱਧ ਨਾ ਲਾਇਓ। ਹਾਂ, ਨਹੀਂ ਤਾਂ ਫਿਰ ਐਕਸ਼ਨ ਕਰਾਂਗੇ, ਕੀ ਫਾਇਦਾ। ਹਾਂ ਹਾਂ ਹਾਂ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ? ਠੀਕ ਠਾਕ।
ਉੱਥੇ ਸਮਾਧੀ ਚੌਂਕ ਦੇ ਵਿੱਚ ਤਾਲਮੇਲ ਕਰੋ।
ਸਰ, ਰੇਟ ਨਾ ਵੱਧ ਲਾਇਓ।
ਇਹ ਇੱਥੇ ਕੋਈ ਕੰਮ ਨਹੀਂ ਵੱਧਦਾ।
ਹਾਂ, ਪਿੱਛੇ ਹੜ੍ਹ ਆਇਆ, ਪਲੀਜ਼ ਖਿਆਲ ਰੱਖਿਓ।
ਸਾਡੀ ਆਪਣੀ ਦੁਕਾਨ, ਆਪਣਾ ਸਭ ਕੁਝ।
ਬਸ ਤੁਹਾਨੂੰ ਬੇਨਤੀ ਕਰਨੀ ਹੱਥ ਜੋੜ ਕੇ। ਹਾਂ ਸਰ ਜੀ, ਰੇਟ ਰੇਟ ਦੀ ਵੱਧ ਲਾਉਣਾ, ਬਸ ਇੰਨੀ ਬੇਨਤੀ ਕਰ। ਹਾਂ, ਉਹ ਆਏ ਨਹੀਂ ਇੱਥੇ ਕਿਤੇ, ਗੁਰਪ੍ਰੀਤ ਨਹੀਂ ਹੁੰਦੇ। ਆਏ ਆ, ਅੱਗੇ ਬਹੁਤ ਬੁਰੀ ਹਾਲਤ ਹੈ। ਜੇ ਕੋਈ ਬੰਦਾ ਗਰੋਸਰੀ ਲੈਣਾ ਤੇ ਰੇਟ ਦੀ ਵੱਧ। ਹਾਂ ਸਰ ਜੀ, ਰੇਟ ਦੀ ਵੱਧ ਲਾਉਣਾ, ਰੇਟ ਦੀ ਵੱਧ ਲਾਉਣਾ।
ਕੋਈ ਗੱਲ ਨਹੀਂ, ਲਓ।
ਹਾਂ, ਬਹੁਤ ਲੋਕ ਆਉਣ।
ਚਲੋ ਠੀਕ ਠੀਕ ਸਰ।
ਸਰ, ਰੇਟ ਦੀ ਵੱਧ ਲਾਉਣਾ, ਰੇਟ ਦੀ ਵੱਧ ਲਾਉਣਾ, ਰੇਟ ਦੀ ਵੱਧ ਲਾਉਣਾ। ਰੇਟ ਵੱਧ ਲਾਇਆ ਤੇ ਦੁਕਾਨ ਸੀਲ ਹੋ ਜੂ ਮਾਰਿਓ। ਹਾਂ ਹਾਂ, ਹੜ੍ਹ ਦਾ ਮੌਕਾ ਸਰ, ਮਦਦ ਕਰਨੀ ਆ ਲੋਕਾਂ ਦੀ। ਹਾਂ ਸਰ, ਰੇਟ ਦੀ ਵੱਧ ਲਾਉਣਾ ਕਿਸੇ ਚੀਜ਼ ਦਾ। ਸਾਡੀ ਰੇਟ ਨਾ ਵੱਧ ਲਾਓ, ਹੱਥ ਜੋੜ ਕੇ ਬੇਨਤੀ ਆ, ਰੇਟ ਨਾ ਵੱਧ ਲਾਓ, ਨਹੀਂ ਤੇ ਕੰਮ ਸੀਲ ਹੋ ਜਾਣਾ ਜੇ। ਹਾਂ, ਸਭ ਨੂੰ ਬੇਨਤੀ ਆ। ਹਾਂ ਸਾਡੀ ਰੇਟ ਨਾ ਵੱਧ ਲਾਇਓ। ਹਾਂ, ਬਹੁਤ ਬਹੁਤ ਗਾੜੀ ਪਾਣੀ ਆਇਆ, ਲੋਕਾਂ ਦੀ ਮਜਬੂਰੀ ਬਣਨੀ ਆ। ਪਲੀਜ਼ ਕੇ ਰੇਟ ਦੀ ਵੱਧ ਲਾਉਣਾ। ਹਾਂ ਹਾਂ।
ਸਰ ਰੇਟ ਰੇਟ ਨਹੀਂ ਵੱਧ ਲਾਉਣਾ ਜੀ, ਖਿਆਲ ਰੱਖਣਾ ਕਿਸੇ ਦਾ ਕਿਸੇ ਦਾ ਲਾਮਾ ਨਾ ਆਵੇ। ਅੱਗੇ ਬਹੁਤ ਭੀੜ ਬੜੀ ਪਈ ਆ, ਰੇਟ ਦਾ ਵੱਧ ਲਾਇਓ। ਹਾਂ ਹਾਂ ਹਾਂ
ਨਹੀਂ ਖੜਾ ਜੀ ਹੋਏ।
ਦਰਿਆ ਦੇ ਕੰਢੇ ਤੇ ਵੀ ਚਲੇ ਜਾਓ, ਉਧਰ ਵੀ ਜ਼ਿਮੀਂਦਾਰ ਹੋਏ, ਤੇਰੀ ਵੱਡੀ ਉਮਰ ਹੋਏ, ਨਵਾਂ ਨਰੋਆ।
ਛੋਟੇ ਸਰ ਰੇਟ ਨਹੀਂ ਲਾਉਣਾ ਵੱਧ ਕਿਸੇ ਨੂੰ, ਸਾਡੀ ਰੇਟ ਦਾ ਲਾਓ ਕਿਸੇ ਨੂੰ ਵੱਧ ਕਿਸੇ ਚੀਜ਼ ਦਾ। ਬਹੁਤ ਜ਼ਿਆਦਾ ਪਾਣੀ ਅੱਗੇ ਲੋਕ ਆਉਣਗੇ, ਰੇਟ ਦੀ ਵੱਧ ਲਾਉਣਾ। ਹਾਂ, ਉਧਰ ਵੇਖੀ ਜਾਓ ਨਾਲ ਨਿਊ ਬੇਕਰੀ ਕੀ ਹੈ ਨਿਊ ਸਵੀਟ। ਸਾਡੀ ਰੇਟ ਨਹੀਂ ਵੱਧ ਲਾਉਣਾ ਕਿਸੇ ਨੂੰ, ਰੇਟ ਨਹੀਂ ਸਰ, ਰੇਟ ਨਾ ਕਿਸੇ ਨੂੰ ਵੱਧ ਲਾਇਓ, ਰੇਟ ਨਾ ਵੱਧ ਲਾਇਓ ਜੀ। ਸਰ ਰੇਟ ਨਹੀਂ ਵੱਧ ਲਾਉਣਾ ਕਿਸੇ ਨੂੰ। ਹਾਂ, ਲੋਕ ਵਿਚਾਰੇ ਕਹਿ ਰਹੇ ਸਾਡੇ ਕੋਲ ਰੇਟ ਵੱਧ ਲਾ ਦੇ, ਪਲੀਜ਼ ਹੱਥ ਜੋੜ ਕੇ ਬੇਨਤੀ ਹੈ, ਹੱਥ ਜੋੜ ਕੇ ਬੇਨਤੀ ਹੈ ਜੀ, ਰੇਟ ਨਹੀਂ ਵੱਧ ਲਾਉਣਾ ਕਿਸੇ ਨੂੰ। ਹਾਂ, ਇੱਧਰ ਦੇਖੋ ਸਰ, ਰੇਟ ਨਹੀਂ ਵੱਧ ਲਾਉਣਾ ਸ਼ਾਹ ਜੀ, ਰੇਟ ਨਹੀਂ ਵੱਧ ਲਾਉਣਾ ਅੱਜ। ਹਾਂ, ਖਿਆਲ ਰੱਖਣਾ ਬਸ। ਸਾਡੀ ਬੇਨਤੀ ਜੇ ਰੇਟ ਨਾ ਵੱਧ ਲਾਇਓ, ਅੱਗੇ ਪਾਣੀ ਆ ਗਿਆ ਬਹੁਤ, ਨਜਾਇਜ਼ ਫਾਇਦਾ ਨਹੀਂ ਉਠਾਉਣਾ। ਹਾਂ ਹਾਂ, ਰੇਟ ਨਹੀਂ ਵੱਧ ਲਾਉਣਾ ਜੀ, ਰੇਟ ਨਹੀਂ ਵੱਧ ਲਾਉਣਾ, ਖਿਆਲ ਰੱਖਿਓ ਅੱਗੇ ਹੜ੍ਹ ਆ ਗਿਆ, ਰੇਟ ਨਹੀਂ ਵੱਧ ਲਾਉਣਾ ਕਿਸੇ ਨੂੰ। ਹਾਂ, ਕੀ ਹਾਲ ਜੀ, ਠੀਕ ਹੋ? ਹਾਂਜੀ, ਕਰਿਆਨੇ ਵਾਲੀ ਦੁਕਾਨ ਦੇਖਣੀ ਬਸ। ਸਤਿ ਸ਼੍ਰੀ ਅਕਾਲ। ਅੰਤ ਕੁੜੀਆਂ ਦੀ ਹੱਟੀ ਉਹ ਵੀ ਵਿੱਚ ਇਸ ਕਰਿਆਨਾ ਹੈ। ਸਤਿ ਸ਼੍ਰੀ ਅਕਾਲ ਜੀ। ਸ਼ਾਹ ਜੀ, ਸ਼ਾਹ ਜੀ, ਸ਼ਾਹ ਜੀ, ਕਿਸੇ ਨੂੰ ਰੇਟ ਨਾ ਵੱਧ ਲਾਇਓ, ਪਿੱਛੇ ਹੜ੍ਹ ਆਇਆ, ਕਿਸੇ ਦਾ ਨਜਾਇਜ਼ ਫਾਇਦਾ ਨਹੀਂ ਉਠਾਉਣਾ। ਹਾਂ, ਇੱਕ ਪੈਸਾ ਵੱਧ ਨਾ ਲਾਇਓ। ਹਾਂ, ਨਹੀਂ ਤਾਂ ਫਿਰ ਐਕਸ਼ਨ ਕਰਾਂਗੇ, ਕੀ ਫਾਇਦਾ। ਹਾਂ ਹਾਂ ਹਾਂ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ? ਠੀਕ ਠਾਕ।
ਉੱਥੇ ਸਮਾਧੀ ਚੌਂਕ ਦੇ ਵਿੱਚ ਤਾਲਮੇਲ ਕਰੋ।
ਸਰ, ਰੇਟ ਨਾ ਵੱਧ ਲਾਓ।
ਇਹ ਇੱਥੇ ਕੋਈ ਕੰਮ ਨਹੀਂ ਵੱਧਦਾ।
ਹਾਂ, ਪਿੱਛੇ ਹੜ੍ਹ ਆਇਆ, ਪਲੀਜ਼ ਖਿਆਲ ਰੱਖਿਓ।
ਸਾਡੀ ਆਪਣੀ ਦੁਕਾਨ, ਆਪਣਾ ਕੰਮ।
ਬਸ ਤੁਹਾਨੂੰ ਬੇਨਤੀ ਕਰਨੀ ਹੱਥ ਜੋੜ ਕੇ। ਹਾਂ ਸਰ ਜੀ, ਰੇਟ ਰੇਟ ਦੀ ਵੱਧ ਲਾਉਣਾ, ਬਸ ਇੰਨੀ ਬੇਨਤੀ ਕਰ। ਹਾਂ, ਉਹ ਆਏ ਨਹੀਂ ਇੱਥੇ ਕਿਤੇ? ਗੁਰਪ੍ਰੀਤ ਨਹੀਂ ਹੁੰਦੇ। ਆਏ ਆ ਅੱਗੇ, ਬਹੁਤ ਬੁਰੀ ਹਾਲਤ ਹੈ। ਜੇ ਕੋਈ ਬੰਦਾ ਗਰੋਸਰੀ ਲੈਣਾ ਤੇ ਰੇਟ ਦੀ ਵੱਧ। ਹਾਂ।